ਕਣਕ ਦੀ ਫਸਲ ਦਾ ਚੰਗਾ ਝਾੜ ਲੈਣ ਦੇ ਲਈ ਆਪਾਂ ਕਣਕ ਦੀ ਫਸਲ ਵਿੱਚ NPK ਕਰਦੇ ਹਾਂ, 0-52-34 ਕਰਦੇ ਹਾਂ, 13-45 ਕਰਦੇ ਹਾਂ, ਬੋਰਨ ਕਰਦੇ ਹਾਂ ਤੇ zinc ਕਰਦੇ ਹਾਂ। ਇਹਨਾਂ ਦਾ ਸਮਾਂ ਕਦੋਂ ਹੁੰਦਾ ਹੈ? 0-52-34 ਦੀ ਕਿਹੜੀ ਸਟੇਜ ਆ, 13-45 ਦੀ ਕਿਹੜੀ ਸਟੇਜ ਆ ਤੇ ਇਹਨਾਂ ਦਾ ਕੰਮ ਕੀ ਹੈ? ਕਿ ਆਪਾਂ ਜਾਂ ਵੈਸੇ ਹੀ ਕਰ ਰਹੇ ਹਾਂ ਵੀ ਇਹ ਆਪਣੀ ਕਣਕ ਦੀ ਫਸਲ ਨੂੰ ਬਚਾਉਣਗੇ ਕਾਹਦੇ ਤੋਂ, ਕੀ ਕਰਨਗੇ, ਇਹਦੇ ਬਾਰੇ ਪ੍ਰੋਪਰ ਜਾਣਕਾਰੀ ਦੇਵਾਂਗੇ। ਜਿਹੜੇ ਕਿਸਾਨ ਨਵੇਂ ਹਨ, ਆਪਣਾ ਖੇਤੀਬਾੜੀ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਖੇਤੀਬਾੜੀ ਦੀ ਹਰ ਰੋਜ਼ ਦੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਜਦੋਂ ਕਣਕ ਦੀ ਫਸਲ 70-75 ਦਿਨ ਤੋਂ ਪਲੱਸ ਹੋ ਜਾਂਦੀ ਹੈ, ਕਿਉਂਕਿ 55-60 ਦਿਨ ਤੇ ਦੂਜੀ ਗੰਢ ਬਣਾਉਣੀ ਜਿਹੜੀ ਤਿਆਰ ਕਰਦੀ ਹੈ, 70-75 ਦਿਨ ਤੇ ਜਾ ਕੇ ਕਣਕ ਦੀ ਫਸਲ ਝੰਡਾ ਪੱਤਾ ਵੀ ਸਟਰੋਂਗ ਕਰਨਾ ਚਾਹੁੰਦੀ ਹੈ ਤੇ ਜਿਹੜਾ ਗੋਭ ਦੇ ਵਿੱਚ ਇਸ ਤਰ੍ਹਾਂ ਪੈਪ ਬਣਾਉਣੀ ਸਟਾਰਟ ਕਰਦੀ ਹੈ ਤੇ ਜਦੋਂ ਤੀਸਰੀ ਗੰਢ ਜਿਹੜੀ ਧਰਦੀ ਹੈ 70-75 ਦਿਨ ਤੇ ਜਾ ਕੇ, ਉਹਦੇ ਵਿੱਚੋਂ ਜਿਹੜੀ ਬੱਲੀ ਦਾ ਕਣਕ ਦੀ ਬੱਲੀ ਬਣਨੀ ਸਟਾਰਟ ਹੁੰਦੀ ਹੈ। ਹੌਲੀ ਹੌਲੀ ਫਿਰ ਸਾਈਜ਼ ਬਣਾ ਕੇ ਬੱਲੀ 100 ਜਾਂ 105-7 ਦਿਨ ਤੇ ਜਿਹੜੀ ਕਣਕ ਦੀ ਬੱਲੀ ਬਾਹਰੇ ਆਉਂਦੀ ਹੈ। ਅਕਸਰ ਤਾਂ 90-95 ਦਿਨ ਤੋਂ ਲੈ ਕੇ 110 ਦਿਨ ਤੱਕ ਸਾਰੀਆਂ ਕਣਕ ਦੀਆਂ ਕਿਸਮਾਂ ਜਿਹੜੀਆਂ ਉਦੋਂ ਨਿਸਾਰਾ ਕਰ ਲੈਂਦੀਆਂ ਨੇ। ਜਦੋਂ ਕਣਕ ਦੀ ਫਸਲ 70-75 ਦਿਨ ਦੀ ਹੈ ਚਾਹੇ 80 ਦਿਨ ਦੀ ਹੈ, ਉਦੋਂ ਕਣਕ ਦੀ ਫਸਲ ਦੇ ਵਿੱਚ ਆਪਾਂ 0-52-34, 13-0-45 ਕਣਕ ਦੀ ਫਸਲ ਨੂੰ ਸਟ੍ਰੈਸ ਤੋਂ ਬਚਾਉਣਾ ਹੈ। ਕਿਉਂਕਿ ਜਦੋਂ 70-75 ਦਿਨ ਦੀ ਕਣਕ ਹੋ ਗਈ, ਹੁਣ ਜਨਵਰੀ ਦਾ ਮਹੀਨਾ, ਹੁਣ ਪੂਰੀ ਠੰਡ ਹੈ, ਫਰਵਰੀ ਦਾ ਮਹੀਨਾ ਕੁਛ ਹੋਰ ਹੋ ਜਾਣਾ, ਦਿਨ ਵੇਲੇ ਤਾਪਮਾਨ ਕੁਛ ਹੋਰ ਹੋਣਾ, ਰਾਤ ਵੇਲੇ ਤਾਪਮਾਨ ਕੁਛ ਹੋਰ ਹੋਣਾ, ਮਾਰਚ ਦੇ ਵਿੱਚ ਤਾਪਮਾਨ ਕੁਛ ਹੋਰ ਹੋਣਾ। ਫਰਵਰੀ ਤੇ ਮਾਰਚ ਦੀ ਗਰਮੀ ਦੀ ਸਟ੍ਰੈਸ ਹੈ, ਗਰਮੀ ਦਾ ਜਿਹੜਾ ਪ੍ਰਭਾਵ ਹੈ, ਉਹ ਤੋਂ ਕਣਕ ਨੂੰ ਬਚਾਉਣ ਦੇ ਲਈ ਆਪਾਂ 13-45 ਕਰਦੇ ਹਾਂ ਜਾਂ ਇਕੱਲਾ potash ਕਰਦੇ ਹਾਂ। ਆਪਾਂ ਕਰਦੇ ਇਕੱਲੀ ਸਟ੍ਰੈਸ ਤੋਂ ਬਚਾਉਣ ਦੇ ਲਈ ਨਹੀਂ, ਕਣਕ ਦੀ ਫਸਲ ਦੇ ਉੱਪਰ ਜਿਹੜਾ ਗਰਮੀ ਦਾ ਜਾਂ ਉੱਚ ਤਾਪਮਾਨ ਦਾ ਪ੍ਰਭਾਵ ਨਾ ਪਵੇ। ਜਿਹੜੀ ਕਣਕ ਦੀ ਫਸਲ ਨੇ ਆਪਦੀ ਖੁਰਾਕ ਪੱਤਿਆਂ ਦੇ ਵਿੱਚ, ਜੜ੍ਹਾਂ ਦੇ ਵਿੱਚ ਜਿਹੜੀ ਜਮ੍ਹਾਂ ਕੀਤੀ ਹੈ, ਉਹ ਕਣਕ ਦੀ ਬੱਲੀ ਤੱਕ, ਕਣਕ ਦੇ ਦਾਣਿਆਂ ਤੱਕ ਜਿਹੜੀ ਲੈ ਕੇ ਜਾਵੇ, potash ਤੱਤ ਦਾ ਕੰਮ ਹੈ। 13-45 ਦਾ ਉਹੀ ਕੰਮ ਹੈ ਤੇ 0-52-34 ਦਾ ਕੰਮ ਹੈ ਵੀ ਖੁਰਾਕ ਹੈ ਜਿਹੜੀ ਉਹਨੂੰ ਟਰਾਂਸਫਰ ਕਰੇ, ਟਰਾਂਸਪੋਰਟ ਦਾ ਕੰਮ ਕਰਦਾ potash ਹੁੰਦਾ। ਤਾਂ ਹੀ ਆਪਾਂ 13-45, 0-52-34 ਕਰਦੇ ਹਾਂ। 13-0-45 ਵਿੱਚ ਯੂਰੀਆ ਹੁੰਦੀ ਹੈ, ਨਾਲ 0-52-34 ਦੇ ਵਿੱਚ DAP ਹੁੰਦੀ ਹੈ। ਇੱਕ 'ਚ DAP ਹੈ, ਇੱਕ ਦੇ ਵਿੱਚ ਯੂਰੀਆ। ਨਾਲ ਆਪਾਂ ਬੋਰਨ ਕਾਹਦੇ ਲਈ ਪਾਉਣਾ? ਬੋਰਨ ਆਪਾਂ 70-75 ਦਿਨ ਤੇ ਇਸ ਲਈ ਪਾਉਣਾ ਕਿਉਂਕਿ ਜਦੋਂ ਕਣਕ ਦੀ ਫਸਲ ਤੀਸਰੀ ਗੰਢ ਧਰਦੀ, ਉਹਦੇ ਵਿੱਚੋਂ ਬੱਲੀ ਸਟਾਰਟ ਹੁੰਦੀ ਹੈ। ਬੱਲੀਆਂ ਦੇ ਜਿਹੜੇ ਭਾਗ ਬਣਦੇ ਆ, ਕਣਕ ਦੀ ਬੱਲੀ ਦੇ ਜਿਹੜੇ ਭਾਗ ਬਣਦੇ ਆ, ਉਹਨਾਂ ਨੂੰ ਭਾਗਾਂ ਨੂੰ ਸਹੀ ਬਣਾਉਣ ਦੇ ਲਈ ਤੇ ਬੱਲੀ ਪ੍ਰੋਪਰ ਸਹੀ ਟਾਈਮ ਤੋਂ ਬਾਹਰ ਆਉਣ ਦੇ ਲਈ, ਜਦੋਂ ਬੋਰਨ ਦੀ ਕਮੀ ਹੁੰਦੀ ਹੈ, ਬੱਲੀ ਉੱਪਰੋਂ ਖਿੱਲਰ ਜਾਂਦੀ ਹੈ। ਬੋਰਨ ਦੇ ਨਾਲ ਜਿਹੜੀ ਬੱਲੀ ਖਿੱਲਰਦੀ ਨਹੀਂ, ਬੱਲੀ ਸਹੀ ਟਾਈਮ ਦੇ ਲਈ ਬਾਹਰ ਆਉਂਦੀ ਹੈ। 50 ਤੋਂ 60 ਗ੍ਰਾਮ ਤੁਸੀਂ ਨੇ ਬੋਰਨ ਪਾਉਣਾ, 120 ਜਾਂ 150 ਗ੍ਰਾਮ ਤੁਸੀਂ ਜ਼ਿੰਕ ਪਾਉਣੀ ਹੈ। ਜ਼ਿੰਕ ਤੱਤ ਕਾਹਦੇ ਲਈ ਪਾਉਂਦੇ ਆ ਆਪਾਂ? ਜ਼ਿੰਕ ਤੱਤ ਇਸ ਲਈ ਪਾਉਂਦੇ ਕਿਉਂਕਿ ਕਣਕ ਮਨੁੱਖ ਨੇ ਵੀ ਖਾਣੀ ਹੈ ਤੇ ਪਸ਼ੂਆਂ ਨੇ ਵੀ ਖਾਣੀ ਹੈ, ਜਿਹੜੇ ਆਪਾਂ ਡੰਗਰ ਘਰੇ ਰੱਖਦੇ ਹਾਂ, ਕਿਉਂਕਿ ਜ਼ਿੰਕ ਤੱਤ ਦੀ ਹਰ ਇੱਕ ਦੇ ਵਿੱਚ ਕਮੀ ਹੈ, ਮਨੁੱਖ ਦੇ ਵਿੱਚ ਵੀ ਉਨੀ ਕਮੀ ਹੈ, ਫਸਲਾਂ ਦੇ ਵਿੱਚ ਵੀ ਉਨੀ ਕਮੀ ਹੈ। ਆਪਾਂ ਜ਼ਿੰਕ ਤੱਤ ਦੀ ਪੂਰਤੀ ਪੂਰੀ ਕਰਨ ਦੇ ਲਈ ਆਪਾਂ ਤਾਂ ਹੀ ਜ਼ਿੰਕ ਪਾਉਂਦੇ ਹਾਂ, ਕੋਈ ਜ਼ਿੰਕ ਦੇ ਕੇਰ ਵਧਾਉਣ ਦੇ ਲਈ ਨਹੀਂ ਪਾਉਂਦੇ। ਜਿਹੜੀ ਕਣਕ ਦੀ ਫਸਲ ਦਾ ਟੇਸਟ ਵਧੀਆ ਬਣ ਜੇ ਤੇ ਕਣਕ ਦੀ ਫਸਲ ਦੇ ਵਿੱਚ ਜ਼ਿੰਕ ਤੱਤ ਦੀ ਪਿਓਰਟੀ ਪੂਰੀ ਆ ਜੇ, ਉਹਦੇ ਲਈ ਆਪਾਂ ਜ਼ਿੰਕ ਤੱਤ ਜਿਹੜਾ ਵਰਤਦੇ ਹਾਂ। ਨਹੀਂ ਹਰ ਰੋਜ਼ ਵੀਡੀਓ ਆ ਜਾਂਦੀ ਹੈ, potash ਕਰ ਦਿਓ ਬਈ, 1345 ਕਰ ਦਿਓ, 05234 ਕਰ ਦਿਓ। ਕਰਨ ਤੋਂ ਪਹਿਲਾਂ ਆਪਾਂ ਨੂੰ ਪਤਾ ਹੋਣਾ ਜ਼ਰੂਰੀ ਵੀ ਇਹ ਚੀਜ਼ ਕਾਹਦੇ ਲਈ ਆ। 1345 ਸਟ੍ਰੈਸ ਤੋਂ ਬਚਾਊਗਾ ਤੇ ਜਿੰਨੀ ਖੁਰਾਕ ਕਣਕ ਦੀ ਫਸਲ ਨੇ ਜਮ੍ਹਾਂ ਕੀਤੀ ਹੈ, ਉਹ ਛਿੱਟੇ ਤੱਕ, ਕਣਕ ਦੀ ਬੱਲੀ ਤੱਕ potash ਤੱਤ ਨੇ ਜਿਹੜਾ ਲੈ ਕੇ ਜਾਣਾ। ਹੁਣ ਕਰਨਾ ਕਿੰਨਾ ਹੈ? 100 ਲੀਟਰ ਪਾਣੀ ਦੇ ਵਿੱਚ ਕਿੱਲੋ, 1.5 ਕਿੱਲੋ ਤੁਸੀਂ ਨੇ 1345 ਪਾ ਲਓ ਜਾਂ 05234, ਦੋਨਾਂ ਦੇ ਵਿੱਚੋਂ ਇੱਕ ਪਾ ਲਓ। ਤੁਸੀਂ ਦੋ ਸਪਰੇਆਂ ਕਰ ਸਕਦੇ ਹੋ 70-75 ਦਿਨ ਤੇ, ਜਿਵੇਂ 05234 ਦੀ ਸਪਰੇਅ ਕਰੋ, 100 ਕੁ ਦਿਨ ਤੇ ਜਾ ਕੇ 13-045 ਦੀ ਜਿਹੜੀ ਸਪਰੇਅ ਕਰੋ, ਅਲੱਗ-ਅਲੱਗ ਕਰੋ। ਇਹ ਨਾ ਹੋਵੇ ਵੀ ਵਿੱਚ 1345 ਪਾ ਲਿਆ, ਵਿੱਚ 05234 ਪਾ ਲਿਆ। 1345 ਨੂੰ ਪਹਿਲਾਂ ਕਰ ਲਓ। ਜਿਵੇਂ ਤੁਸੀਂ 70-75 ਦਿਨ ਦੀ ਫਸਲ ਹੋ ਗਈ, ਉਦੋਂ 05234 ਨੂੰ 1.5 ਕਿੱਲੋ ਨੂੰ 2-3 ਲੀਟਰ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਘੋਲ ਲਓ। ਦੂਸਰੇ ਪਾਸੇ 50-60 ਗ੍ਰਾਮ ਬੋਰਨ ਪਾ ਲਓ, 100-150 ਗ੍ਰਾਮ ਜ਼ਿੰਕ ਪਾ ਲਓ, ਘੋਲ ਬਣਾ ਲਓ। ਜਿਹੜੀ 100 ਦਿਨ ਤੇ ਸਪਰੇਅ ਕਰਨੀ ਹੈ, ਉਹ ਕਰਨੀ ਆਪਾਂ ਨੇ ਇਕੱਲੀ ਜਾ ਕੇ 1345 ਦੀ ਵਿੱਚ ਤੁਸੀਂ ਉਹਦੇ ਵਿੱਚ ਫੰਗੀ 1345 ਦੇ ਵਿੱਚ ਤੁਸੀਂ ਫੰਗੀਸਾਈਡ ਜਿਹੜਾ 100 ਦਿਨ ਤੇ ਜਾ ਕੇ ਮਿਕਸ ਕਰਨਾ ਹੈ, ਉਹ ਕਿਹੜਾ ਫੰਗੀਸਾਈਡ ਮਿਕਸ ਕਰਨਾ, ਉਹਦੇ ਬਾਰੇ ਆਪਾਂ ਪ੍ਰੋਪਰ ਵੀਡੀਓ ਹਫ਼ਤੇ 10 ਦਿਨ ਦੇ ਵਿੱਚ ਜਿਹੜੀ ਰੈਡੀ ਕਰਾਂਗੇ, ਕਿਉਂਕਿ ਹੁਣ ਕਣਕ ਦੀ ਫਸਲ ਹੈ ਜਿਹੜੀ 70-75 ਦਿਨ ਦੀ ਸਟੇਜ ਤੇ ਹੈਗੀ ਆ। ਕੋਈ ਇਸ ਤਰ੍ਹਾਂ ਦੀ ਕਣਕ ਨਹੀਂ ਜਿੱਥੇ ਕਿਤੇ ਕਣਕ 100 ਦਿਨ ਦੀ ਹੋ ਗਈ ਹੋਵੇ ਜਾਂ ਕਣਕ ਨੇ ਪ੍ਰੋਪਰ ਜਿਹੜਾ ਛਿੱਟਾ ਕੱਢ ਲਿਆ ਹੋਵੇ। ਉਹ ਵੀਡੀਓ ਆਪਾਂ ਜਨਵਰੀ ਦੇ ਐਂਡ ਜਾਂ ਸ਼ੁਰੂਆਤੀ ਦੇ ਫਰਵਰੀ ਦੇ ਸ਼ੁਰੂਆਤੀ ਟਾਈਮ ਤੇ ਆਪਾਂ ਜਿਹੜੀ ਵੀਡੀਓ ਤੁਹਾਡੇ ਤੱਕ ਜਿਹੜੀ ਆਪਾਂ ਲੈ ਕੇ ਆਵਾਂਗੇ। ਜਾਣਕਾਰੀ ਕਿੱਦਾਂ ਦੀ ਲੱਗੀ, ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੀ ਫੀਡਬੈਕ ਸਾਨੂੰ।